ਇੱਕ ਟੋਲ ਤੋਂ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਲੋਟ ਤੋਂ ਬਠਿੰਡਾ ਹਾਈਵੇ ਤੇ ਪੈਂਦੇ ਟੋਲ ਦੀਆਂ, ਜਿੱਥੇ ਕਿ ਇੱਕ ਗੁਰਸਿੱਖ ਪਰਿਵਾਰ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੁਹਾਨੂੰ ਦੱਸ ਦਈਏ ਕਿ ਟੋਲ ਵਾਲਿਆਂ ਤੇ ਦੋਸ਼ ਲੱਗੇ ਨੇ ਕਿ ਇੱਕ ਗੁਰਸਿੱਖ ਪਰਿਵਾਰ ਦੀ ਇਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਹੀ ਕਿਸਾਨ ਯੂਨੀਅਨ ਦੇ ਵੱਲੋਂ ਧਰਨਾ ਲਗਾ ਦਿੱਤਾ ਹੈ। ਕਿਹਾ ਜਾ ਰਿਹਾ ਹੈ ਕਿ ਕਾਰਵਾਈ ਕੀਤੀ ਜਾਵੇ ਇਹਨਾਂ ਟੋਲ ਵਾਲਿਆਂ ਤੇ। ਤਾਂ ਇਹਨਾਂ ਦੇ ਵੱਲੋਂ ਗੁਰਸਿੱਖ ਪਰਿਵਾਰ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਫਾਸਟ ਟੈਗ ਤੋਂ ਇਹ ਜੋ ਰੌਲਾ ਹੈ ਉਹ ਵਿਵਾਦ ਹੋਇਆ ਹੈ। ਤਾਂ ਫਾਸਟ ਟੈਗ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਪੈਸੇ ਹੈ ਨਹੀਂ, ਤਾਂ ਇਸ ਨੂੰ ਲੈ ਕੇ ਇਹ ਵਿਵਾਦ ਹੋਇਆ ਤੇ ਗੁਰਸਿੱਖ ਪਰਿਵਾਰ ਦੇ ਨਾਲ ਕੁੱਟਮਾਰ ਕਰਨ ਦੇ ਦੋਸ਼ ਲੱਗੇ ਨੇ। ਤਾਂ ਉੱਥੇ ਹੀ ਕਿਸਾਨ ਯੂਨੀਅਨ ਦੇ ਵੱਲੋਂ ਧਰਨਾ ਵੀ ਲਗਾ ਦਿੱਤਾ ਗਿਆ। ਤਾਂ ਪੂਰੀ ਵੀਡੀਓ ਵੇਖੋ ਤੁਸੀਂ ਵੀ ਤੇ ਸੁਣਾ ਦਿੰਨੇ ਆ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਤੇ ਕਿਸਾਨ ਯੂਨੀਅਨਾਂ ਦਾ ਕੀ ਕਹਿਣਾ।
ਸਾਡੀ ਦਸਤਾਰਾਂ ਤੋਂ ਸਾਡੀਆਂ ਕਿੰਨਾ ਨੂੰ ਹੋਵੇ?
ਅਸੀਂ ਕਦੋਂ ਕਹਿੰਦੇ ਆ, ਅਸੀਂ ਕਿੰਨੇ ਹੱਥ ਲਾਉਣ ਦੇ
ਨਹੀਂ ਨਹੀਂ, ਤੁਸੀਂ ਤੁਸੀਂ ਤਾਂ ਸਾਨੂੰ ਕਹਿੰਦੇ ਥਾਣੇ ਚੱਲੋ।
ਕਰੋ ਪਰਚਾ ਸਾਡੀ ਗੱਡੀ ਦਾ ਹਰਜਾਨਾ
ਥਾਣੇ ਚੱਲੋ, ਥਾਣੇ ਜਾ ਕੇ ਤੁਹਾਨੂੰ ਕਾਰਵਾਈ ਕਰਾਂਗੇ।
ਸਾਡੇ ਬੱਚੇ ਤਾਂ ਮਾਰ ਦੇਣੇ।
ਥਾਣੇ ਲੈ ਚੱਲੋ ਇਹਨਾਂ ਨੂੰ। ਤੁਸੀਂ ਸਾਨੂੰ ਲੈਣ ਆਏ ਹੋ ਦੋਵੇਂ ਜਣੇ।
ਇਹਨਾਂ ਦਾ ਕੀ ਹੱਕ ਸੀ ਪਾਈਪਾਂ ਨਾਲ ਕੁੱਟਣ ਦਾ? ਇਹਨਾਂ ਦਾ ਕਿੱਡਾ ਗਲਤ ਕੰਮ ਹੈ, ਪਾਈਪਾਂ ਨਾਲ ਕੁੱਟ ਰਹੇ ਆ ਇਹ।
ਦਰਖਾਸਤ ਦਿਓ, ਐ ਬਿਲਕੁਲ ਨਹੀਂ, ਤੁਸੀਂ ਦਰਖਾਸਤ।
ਚਲੋ ਦਰਖਾਸਤ ਦੇ ਦਿਓ ਯਾਰ।
ਦੋ ਸੌ ਪਚਾਨਵੇਂ ਦਾ ਪਰਚਾ।
ਥਾਣੇ ਭੇਜਣ ਵਾਲਾ ਸਾਨੂੰ ਲੋੜ ਹੋਊ ਅਸੀਂ ਲਿਆਵਾਂਗੇ, ਤੇਰੇ ਆਰਡਰ ਦੀ ਲੋੜ ਆ
ਸਾਡੇ ਉੱਤੇ ਕਾਰਵਾਈ
ਉਹ ਤਾਂ ਦਰਖਾਸਤ ਪਰਚਾ
ਤੁਸੀਂ ਉਹਨਾਂ
ਇਹ
ਉਹਨਾਂ ਕਹਿੰਦੇ ਵੀ ਤੂੰ ਕੌਣ
ਆ? ਸਾਰੇ ਗਵਾਹ ਹੈਗੇ।
ਆ ਦਸਤਾਰ ਮੈਂ ਦੁਬਾਰੇ ਬੰਨੀ, ਇਹਨਾਂ ਦਸਤਾਰ ਕਿਹਨੇ ਮਾਰੀ ਲਾ ਕੇ ਉਹਨਾਂ ਨੇ ਮਤਲਬ
ਸਾਨੂੰ ਜੇ ਲੋੜ ਹੋਊ ਅਸੀਂ ਥਾਣੇ ਲੈ ਜਾਂਗੇ, ਜੇ ਨਹੀਂ ਲੋੜ ਹੋਊ ਨਹੀਂ
ਇਹਨਾਂ ਨੇ ਸਾਡੇ ਡੰਡੇ ਨਾਲ ਮਤਲਬ ਅਸੀਂ ਖਾਲੀ ਹੱਥ ਖੜੇ ਹੋ ਰਹੇ।
ਥਾਣੇ ਅਸੀਂ ਤੇਰੇ ਕਹੇ ਤੋਂ ਲਿਆਵਾਂਗੇ? ਫਿਰ ਉੱਥੇ ਬੰਦੇ ਨੂੰ ਐ ਲੱਗਦਾ ਪਬਲਿਕ ਨੂੰ ਵੀ ਖਾਣੇ ਇਹਨਾਂ ਦੀ ਮਦਦ ਕਰਦੀ
ਦੱਸਦੀ ਅਫਸਰ ਵੀ ਆਹ ਗੱਲਬਾਤ ਹੈ ਜੀ, ਕੋਈ ਗੱਲ ਕੀ ਨਾਂ ਹੈ ਤੁਹਾਡਾ?
ਆ ਚੱਕਰ।
ਆ ਜਿਹੜਾ ਹੈਗਾ ਇਹ ਡੈਂਟ ਪਾਇਆ ਨਵੀਂ ਗੱਡੀ ਦੇ ਵਿੱਚ। ਆਹ ਦੇਖੋ, ਉਹ ਵੀ ਉਵੇਂ ਕਹਿੰਦਾ। ਆਹ ਗੱਡੀ ਆ ਜੀ, ਇਹ ਜਮਾਂ ਬਿਲਕੁਲ ਨਵੀਂ ਗੱਡੀ ਲਈ ਸੀ। ਆਹ ਬਾਈ ਜੀ ਆ। ਹਾਂਜੀ।
ਅਸੀਂ ਨਾ ਜੀ ਉੱਥੇ ਜਾ ਰਹੇ ਸੀਗੇ, ਸਾਡਾ ਫਾਸਟ ਟੈਗ ਦੇ ਵਿੱਚੋਂ ਰੀਚਾਰਜ ਕਹਿੰਦੇ ਖਤਮ ਆ ਇਹ ਕਹਿੰਦੇ। ਅਸੀਂ ਕਿਹਾ ਚਲੋ ਸਾਈਡ ਤੇ ਲਾ ਕੇ ਅੱਗੇ ਅਸੀਂ ਰੀਚਾਰਜ ਕਰਦੇ ਹਾਂ, ਤੁਸੀਂ ਖੋਲੋ। ਅਸੀਂ ਸਾਈਡ ਤੇ ਲਾਉਣ ਲਈ ਗੱਡੀ ਇਹਨਾਂ ਦਾ ਅੱਗਾ ਚਲਾਇਆ, ਪਿੱਛੋਂ ਇੱਕ ਜਣੇ ਨੇ ਡੰਡਾ ਮਾਰਿਆ ਜੀ ਬਹੁਤ ਖਿੱਚ ਕੇ ਇਹਦੇ ਤੇ। ਫੇਰ ਅਸੀਂ ਜਾ ਕੇ ਪੁੱਛਿਆ, ਮੈਂ ਕਿਹਾ ਤੁਹਾਡਾ ਇਹ ਮਤਲਬ ਕੀ ਹੈ, ਜਾਂ ਅਸੀਂ ਕਹਿ ਰਹੇ ਹਾਂ ਤੁਹਾਨੂੰ ਅਸੀਂ ਰੀਚਾਰਜ ਕਰਾ ਕੇ ਤੁਹਾਡਾ ਪ- ਕਾਰਡ ਭਰਦੇ ਹਾਂ ਕਿ ਕਿ ਨਹੀਂ। ਇਹ ਨਾਲ ਦੀ ਨਾਲ ਟੁੱਟ ਕੇ ਪੈ ਗਏ। ਜਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਕਰਾਓ ਠੀਕ ਹੁਣ ਤੁਸੀਂ, ਤੁਹਾਡਾ ਮਤਲਬ ਕੀ ਆ, ਤੁਹਾਡਾ ਬੁਲਾਓ ਮੈਨੇਜਰ। ਇਹ ਤੇ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਬੈਠੀਆਂ ਨੇ, ਇੱਕ ਉਹ ਚੂੜੇ ਜਿਹੀ ਵਾਲੀ ਕੁੜੀ ਆ ਬਾਈ ਤੇ ਮੁੰਡਾ ਇੱਕ ਜਿਹੜਾ ਮੁੰਡਾ ਮੋਟਾ ਆ, ਉਹ ਉਹ ਦੋਵਾਂ ਜਣਿਆਂ ਨੇ ਡਾਂਗ ਚੱਕ ਕੇ ਪਹਿਲਾਂ ਮੇਰੇ ਮਾਰੀ ਆ ਜੀ। ਮੇਰੇ ਭੂਆ ਜੀ ਨੇ, ਗੁਰਸਿੱਖ ਨੇ, ਉਹਨਾਂ ਦੀ ਦਸਤਾਰ ਤਾਰ ਕੇ ਬੇਅਦਬੀ ਕੀਤੀ ਹੈ ਇਹਨਾਂ ਨੇ ਜੀ। ਸਾਰਾ ਇਹਨਾਂ ਦੇ ਅਸੀਂ ਪਰਚਾ ਕਰਾਉਣਾ ਹੀ ਤੇ ਇਹ ਬੰਦ ਕਰਨਾ।
ਆਹ ਗੱਡੀ ਆ ਜੀ।
ਚਲੋ ਜੀ, ਬੋਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਸ਼੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਜਿਹੜਾ ਬੱਲੂਆਣਾ ਟੋਲ ਪਲਾਜ਼ਾ ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਆ ਸੈਮਨ ਸੱਤ, ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਆ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨਾਂ ਨੇ ਹੋਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਵੱਲੋਂ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਤੇ ਬੇਅਦਬੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚਿਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀਗੀ, ਓਨਾ ਚਿਰ ਬੀਕੇਯੂ ਖੋਸਾ ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ। ਟੋਲ ਕੰਪਨੀ ਦੇ ਗੁੰਡੇ ਜਿੰਦਾਬਾਦ, ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ। ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ, ਬੀਕੇਯੂ ਖੋਸਾ ਜਿੰਦਾਬਾਦ।
ਨੇੜੇ ਆਓ, ਦੂਰ ਆਵਾਜ਼ ਨਹੀਂ ਆਉਂਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਸੇਵਕ ਸਿੰਘ ਪੰਜਾਵਾ, ਤਹਿਸੀਲ ਅਬੋਹਰ, ਡਿਸਟ੍ਰਿਕਟ ਫਾਜ਼ਿਲਕਾ। ਅੱਜ ਜੋ ਇਹ ਮੰਦਭਾਗੀ ਘਟਨਾ ਇਹਨਾਂ ਨੇ ਟੋਲ ਵਾਲਿਆਂ ਨੇ ਬਠਿੰਡਾ ਮਲੋਟ ਰੋਡ ਤੇ ਕੀਤੀ ਆ, ਇਹ ਬੱਲੂਆਣਾ ਟੋਲ ਪਲਾਜ਼ਾ ਦੇ ਨਾਂ ਨਾਲ ਵੱਜਦਾ। ਇਸ ਟੋਲ ਪਲਾਜ਼ੇ ਤੇ ਫਾਸਟ ਟੈਗ ਦੇ ਵਿੱਚ ਰੀਚਾਰਜ ਖਤਮ ਹੋਣ ਦੀ ਵਜ੍ਹਾ ਕਰਕੇ ਇੱਕ ਇੰਨੀ ਇਹਨਾਂ ਰਿਕੁਐਸਟ ਕੀਤੀ ਕਿ ਅਸੀਂ ਰੀਚਾਰਜ ਗੱਡੀ ਅੱਗੇ ਕਰਕੇ ਕਰ ਲੈਂਦੇ ਆ, ਤਾਂ ਤੁਸੀਂ ਸਕੈਨ ਕਰ ਲਿਓ। ਗੱਡੀ ਅੱਗੇ ਕਰਨ ਦੇ ਸਾਰ ਹੀ ਇਹਨਾਂ ਨੇ ਡਾਂਗ ਮਾਰ ਕੇ ਗੱਡੀ, ਨਵੀਂ ਗੱਡੀ ਤੇ ਡੈਮੇਜ ਪਾਤਾ ਔਰ ਗੁਰਸਿੱਖ ਪਰਿਵਾਰ ਦੇ ਨਾਲ ਹੱਥੋਂ ਪਾਈ ਹੋਏ ਆ, ਉਹਨਾਂ ਦੀ ਇਨਸਲਟ ਕੀਤੀ ਆ ਔਰ ਇੱਥੋਂ ਤੱਕ ਕਿ ਮਾਰਨ ਤੱਕ ਵੀ ਗਏ ਨੇ। ਗੁਰਸਿੱਖ ਪਰਿਵਾਰ ਸੀ, ਡਾਂਗਾਂ ਵੀ ਮਾਰੀਆਂ ਇਹਨਾਂ ਨੇ। ਦੂਜੀ ਗੱਲ ਇਹ ਆ ਵੀ ਇਹ ਦਿਨ ਬਾ ਦਿਨ ਇਹੋ ਜਿਹੀਆਂ ਘਟਨਾਵਾਂ ਟੋਲਾਂ ਤੇ ਹੋ ਰਹੀਆਂ, ਕਿ ਇਹ ਗੁੰਡਾਗਰਦੀ ਕਰ ਰਹੇ ਨੇ। ਜਿਹੜਾ ਬੰਦਾ ਵੀਹ ਲੱਖ ਦੀ, ਤੀਹ ਲੱਖ ਦੀ ਗੱਡੀ ਲੈ ਸਕਦਾ, ਕਿ ਉਹ ਤੁਹਾਡਾ ਸੌ ਪੰਜਾਹ ਟੋਲ ਨਹੀਂ ਦੇ ਸਕਦਾ? ਇਹਨਾਂ ਸਿਆਸਤ ਧੱਕਾ ਕੀਤਾ। ਜਿੰਨਾ ਚਿਰ ਇਸ ਪਰਿਵਾਰ ਨੂੰ ਸੰਤੁਸ਼ਟੀ ਨਹੀਂ ਹੁੰਦੀ, ਓਨਾ ਚਿਰ ਲਈ ਇਹ ਟੋਲ ਅਣਮਿੱਥੇ ਸਮੇਂ ਲਈ ਬੰਦ ਕੀਤਾ ਗਿਆ। ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਵੀ ਇਸ ਗੱਲ ਤੇ ਸੀਰੀਅਸ ਲਿਆ ਜਾਵੇ ਇਸ ਗੱਲ ਨੂੰ। ਇਹ ਹਰ ਰੋਜ਼ ਦੀਆਂ ਘਟਨਾਵਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਬੇਅਦਬੀ ਕੀਤੀ ਗਈ ਹੈ ਗੁਰਸਿੱਖ ਪਰਿਵਾਰ ਦੀ ਵੀ, ਤੇ ਅਸੀਂ ਉਸ ਤੇ ਬੇਅਦਬੀ ਦਾ ਪਰਚਾ ਵੀ ਕਰਵਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਬੋਲੋ ਬੋਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਸ਼੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਜਿਹੜਾ ਬੱਲੂਆਣਾ ਟੋਲ ਪਲਾਜ਼ਾ ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਆ ਸੈਮਨ ਸੱਤ, ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਆ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨਾਂ ਨੇ ਹੋਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਵੱਲੋਂ ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ।
ਇਸ ਕਰਕੇ ਅਸੀਂ ਨਾਲ ਉਹਨਾਂ ਤੇ ਬੇਅਬਦੀ ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚੱਕਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀਗੀ, ਉਹਨਾਂ ਚੱਕਰ ਬੀਕੇਯੂ ਖੋਸਾ ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਟੋਲ ਕੰਪਨੀ ਦੇ ਗੁੰਡੇ ਜਿੰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ।